ਜਿਹੜਾ ਸਫਾਈ ਅਭਿਆਨ ਕੀ
ਗੱਲ ਦੇਖੋ, ਗੱਲ ਇਹ ਹੈ, ਘੁੰਮਣ ਸਾਹਿਬ, ਪਰਉਪਕਾਰ ਸਿੰਘ ਘੁੰਮਣ ਜੀ, ਉਹ ਆਪਣੀ ਸਮੁੱਚੀ ਟੀਮ ਦੇ ਨਾਲ, ਨੌਜਵਾਨਾਂ ਦੇ ਨਾਲ ਇੱਥੇ ਲੁਧਿਆਣੇ ਸ਼ਹਿਰ ਦੇ ਨੌਜਵਾਨਾਂ ਦੇ ਨਾਲ ਇੱਥੇ ਪਹੁੰਚੇ ਹੋਏ ਨੇ।
ਜੀ ਜੀ
ਗੱਲ ਇਹ ਹੈ ਵੀ ਹਾਲਾਤ ਦਿਖਾਉਣ ਆਏ ਨੇ। ਮੈਂ ਮੈਂ ਵੀ ਇੱਥੇ ਨੇੜੇ ਲੰਘ ਰਿਹਾ ਸੀ, ਮੇਰੀ ਗੱਲ ਹੋਈ ਘੁੰਮਣ ਸਾਹਿਬ, ਮੈਂ ਕਿਹਾ ਕਿੱਥੇ ਹੋ? ਕਹਿੰਦੇ ਅੱਜ ਇਲੈਕਸ਼ਨ ਕੰਪੇਨ ਥੋੜਾ ਟਾਈਮ ਰੋਕ ਕੇ ਸਫਾਈ ਮੁਹਿੰਮ ਚੱਲ ਰਹੀ ਹੈ। ਮੈਂ ਕਿਹਾ ਜੀ ਆਪਣਾ ਤਾਂ ਬਹੁਤ ਬਿਜੀ ਸ਼ਡਿਊਲ ਹੈ।
ਜੀ ਜੀ
ਕਹਿੰਦੇ ਨਹੀਂ, ਆ ਕੇ ਹਾਲਾਤ ਦੇਖੋ, ਹਾਲਾਤ ਦੇਖੋ। ਤੇ ਇੱਥੇ ਜਿਹੜਾ ਮਾਲੀ ਸੀ ਰੱਖਿਆ ਹੋਇਆ ਇਹਨਾਂ ਦਾ ਉਰੇ, ਲਾ ਉਹ ਬੋਲ ਰਿਹਾ ਸੀ ਇੱਥੇ, ਕਹਿੰਦਾ ਪਿਛਲੇ ਤਿੰਨ ਚਾਰਾਂ ਮਹੀਨੇ ਤੋਂ ਇਹ ਕੂੜੇ ਦੇ ਢੇਰ ਲੱਗੇ ਹੋਏ ਨੇ, ਇਹ ਕੋਈ ਇੱਕ ਦਿਨ 'ਚ ਨਹੀਂ ਲੱਗੇ।
ਹਾਂਜੀ ਹਾਂਜੀ ਜੀ
ਸੋ ਜੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ, ਜਿਹੜਾ ਪੰਜਾਬ ਦਾ ਦਿਲ ਹੈ, ਜਿਹਨੂੰ ਪੂਰੀ ਦੁਨੀਆ ਮੈਂ ਸਮਝਦਾ ਕਿ ਦੇਖਦੀ ਹੈ ਕਿ ਲੁਧਿਆਣਾ ਸ਼ਹਿਰ ਹੈ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ, ਉਹ ਜਿਹੇ ਸ਼ਹਿਰ ਦੇ ਵਿੱਚ ਇਹ ਹਾਲਾਤ ਨੇ ਕਿ ਪੰਜ ਪੰਜ ਮਹੀਨੇ ਪਾਰਕਾਂ ਦੇ ਨੇੜੇ ਕੂੜੇ ਦੇ ਢੇਰ ਲੱਗੇ ਪਏ ਨੇ, ਤਾਂ ਆਪਾਂ ਇਹ ਸਮਝ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਕਾਸ ਹੈ ਜਾਂ ਜਿਹੜੀ ਸਫਾਈ ਮੁਹਿੰਮ ਹੈ ਜਾਂ ਜਿਹੜਾ ਮੈਂ ਸਮਝਦਾ ਕਿ ਇੱਕ ਇਹ ਇੱਕ ਸੀਸਾ ਦਿਖ ਰਿਹਾ ਆਪਾਂ ਨੂੰ ਕਿ ਸਮਾਰਟ ਸਿਟੀ ਕਾਹਦੀ ਕੱਖ ਦੀ ਰਹਿ ਗਈ, ਇਹ ਤਾਂ ਕੂੜਾ ਸਿਟੀ ਬਣੀ ਪਈ ਆ।
ਜੀ। ਸਰ, ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣੇ ਨੂੰ।
ਦੇਖੋ ਆ ਹੁਣ ਘੁੰਮਣ ਸਾਹਿਬ ਆ ਕੇ, ਮਤਲਬ ਇੱਕ ਕੈਂਡੀਡੇਟ ਆਪਣੀ ਜੇ ਕੰਪੇਨ ਰੋਕ ਕੇ ਦੋ ਘੰਟੇ ਲਈ ਇੱਥੇ ਤਸਲੇ ਬੋਰੀਆਂ ਚੱਕੀ ਫਿਰਦਾ, ਤਾਂ ਇਹ ਇਹਦਾ ਮਤਲਬ ਸਮਝੋ, ਇਹਦਾ ਮਤਲਬ ਹੈ ਕੁਝ ਕਿ ਇਹ ਦਰਦ ਹੈ ਲੋਕਾਂ ਦਾ, ਇਹ ਦਰਦ ਦੇਖਦੇ ਹੋਏ ਲੋਕਾਂ ਦਾ ਇੱਥੇ ਆਪਣੀ ਟੀਮ ਨਾਲ ਪਹੁੰਚੇ ਨੇ।
ਜੀ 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 ਜੀ।
ਸੋ ਇਹ ਕੂੜਾ ਤੋਂ ਟਰਾਲੀ ਭਰ ਰਹੇ ਆ, ਹੁਣ ਅੱਗੇ ਫਿਰ ਇਹਨਾਂ ਨੂੰ ਭੇਜ ਦਿੰਦੇ ਆ ਹੁਣ ਅੱਗੇ ਹੁਣ ਆਮ ਆਦਮੀ ਪਾਰਟੀ ਨੂੰ।
ਸਰ, ਇਹ ਕਿੱਥੇ ਇਹਦੇ ਇਲੈਕਸ਼ਨ ਦੇ ਟਾਈਮ ਜਿਹੜਾ ਇਹ ਕੀਤਾ ਜਾ ਰਿਹਾ, ਬਾਅਦ ਚ ਵੀ ਕੀਤਾ ਜਾਊਗਾ ਤੁਹਾਡੇ ਵੱਲ ਅਕਾਲੀ ਦਲ ਵੱਲੋਂ?
ਇਹ ਅਕਾਲੀ ਦਲ ਤਾਂ ਹਮੇਸ਼ਾ ਹੀ ਕਰਦਾ, ਇਹ ਨਹੀਂ ਕੋਈ ਸਟੇ ਤੁਸੀਂ ਇਹਨੂੰ ਪੋਲੀਟੀਕਲ ਸਟੰਟ ਨਾ ਸਮਝੋ ਕਿ ਸਟੰਟ ਹੈ, ਪਰ ਇਹ ਵੀ ਜ਼ਰੂਰੀ ਹੁੰਦਾ ਕਿ ਇਲੈਕਸ਼ਨ ਦੇ ਵਿੱਚ ਤੁਹਾਡੇ ਵਰਗੇ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਪੂਰੀ ਦੁਨੀਆ ਦੇ ਵਿੱਚ ਦੱਸਣਾ ਵੀ ਜ਼ਰੂਰੀ ਹੈ ਕਿ ਜਿਹੜੀ ਆਪਾਂ ਕਹਿੰਦੇ ਸੀ ਬਦਲਾਅ ਵਾਲੀ ਸਰਕਾਰ ਆ, ਆਹ ਹੈ, ਆਹ ਬਦਲਾਅ ਹੈ ਕਿ ਪੰਜ ਪੰਜ ਮਹੀਨੇ ਸਮਾਰਟ ਸਿਟੀ 'ਚ ਕੂੜੇ ਦੇ ਢੇਰ ਲੱਗੇ ਪਏ ਨੇ।
ਜੀ ਜੀ ਜੀ। ਕਿਸ ਤਰ੍ਹਾਂ ਜਿਹੜਾ ਵੋਟਰਾਂ ਨੂੰ ਅਪੀਲ ਵੀ ਕਰੋਗੇ, ਵੋਟ ਕਿਸ ਕਿਸ ਢੰਗ ਨਾਲ ਪਾਈ ਜਾਣ?
ਅਪੀਲ ਇਹ ਹੈ, ਅਪੀਲ ਅਸੀਂ ਤਾਂ ਜਿਹੜੀ ਕਰਨੀ ਹੈ ਕਰਨੀ ਹੈ, ਲੋਕ ਆਪ ਹੀ ਦੇਖ ਰਹੇ ਨੇ। ਹੁਣ ਘਰਾਂ ਤੇ ਟਾਕੀਆਂ ਖੋਲ ਖੋਲ ਕੇ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਦੇਖ ਹੀ ਰਹੀਆਂ ਨੇ ਕਿ ਜਿਹੜਾ ਪੰਜ ਮਹੀਨੇ ਤੋਂ ਰੌਲਾ ਪਾ ਪਾ ਥੱਕ ਕੇ ਕੋਈ ਇੱਥੇ ਸਫਾਈ ਕਰਨੀ ਆਇਆ, ਘੁੰਮਣ ਸਾਹਿਬ ਫਿਰ ਰਹੇ ਨੇ ਅੱਜ ਇੱਥੇ ਸਫਾਈ ਕਰਦੇ।
ਜੀ ਜੀ।
ਵਧੀਆ ਕੈਂਡੀਡੇਟ ਨੂੰ ਚੁਣੋ ਤਾਂ ਕਿ ਇਹ ਸਫਾਈ ਨਿਰੰਤਰ, ਇਹ ਡਿਵੈਲਪਮੈਂਟ, ਇਹ ਸਾਰਾ ਸਿਸਟਮ ਸਾਫ਼ ਸੁਥਰਾ ਹੁੰਦਾ ਰਹੇ।
Thank.